ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਨੌਂ ਸੌ ਉਨੱਤੀ ਤੋਂ ਲੈ ਕੇ ਨੌਂ ਸੌ ਤੀਹ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਸ਼ਲੋਕ। ਹਰ ਧਨ ਪਾਇਆ ਸੁਹਾਗਣੀ, ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ, ਗ੍ਰਹਿ ਪ੍ਰਗਟੇ ਪ੍ਰਭ ਮੀਤ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਇਸਤਰੀ ਨੇ ਪਰਮੇਸ਼ਰ ਦਾ ਨਾਮ ਰੂਪੀ ਧਨ ਪਾ ਲਿਆ, ਉਹਦਾ ਚਿੱਤ ਹੁਣ ਡੋਲਣ ਤੋਂ ਹਟ ਗਿਆ, ਉਹ ਸੁਹਾਗਣ ਬਣ ਗਈ ਆ, ਉਹ ਪਰਮੇਸ਼ਰ ਨੂੰ ਪ੍ਰਾਪਤ ਕਰ ਚੁੱਕੀ ਆ। ਜਿਹੜੇ ਸੰਤ ਜਨ ਨੇ ਉਹਨਾਂ ਦੇ ਸੰਜੋਗ ਸਦਕਾ ਇਸ ਜੀਵ ਇਸਤਰੀ ਦੇ ਹਿਰਦੇ ਅੰਦਰ ਮਿੱਤਰ ਪਰਮੇਸ਼ਰ ਜੀ ਪ੍ਰਗਟ ਹੋ ਗਏ ਨੇ। ਨਾਦ ਬਿਨੋਦ ਆਨੰਦ ਕੋਡ, ਪ੍ਰਿਯ ਪ੍ਰੀਤਮ ਸੰਗ ਬਨੇ। ਮਨ ਬਾਂਛਿਤ ਫਲ ਪਾਇਆ, ਹਰ ਨਾਨਕ ਨਾਮ ਪਨੇ। ਕਹਿੰਦੇ ਜਿਸ ਜੀਵ ਇਸਤਰੀ ਦਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ, ਉਹਦੇ ਹਿਰਦੇ ਘਰ ਵਿੱਚ ਉਸ ਨੂੰ ਆਨੰਦ ਬਣ ਗਏ ਨੇ। ਉਸ ਨੇ ਜਿਸ ਤਰ੍ਹਾਂ ਕਈ ਤਰ੍ਹਾਂ ਦੇ ਰੰਗ ਤਮਾਸ਼ਿਆਂ ਦੇ ਆਨੰਦ ਮਾਣ ਲਏ ਨੇ। ਨਾਨਕ ਜੀ ਕਹਿੰਦੇ ਨੇ ਜੋ ਵੀ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਉਹ ਮਨ ਇੱਛਤ ਫਲ ਪਾ ਲੈਂਦੇ ਨੇ। ਸ਼ੰਤ। ਹਿਮ ਕਰ ਰੁੱਤ ਮਨ ਭਾਵਤੀ, ਮਾਘ ਫੱਗਣ ਗੁਣਵੰਤ ਜੀਓ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਓ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜੋ ਮਾਘ ਤੇ ਫੱਗਣ ਦੀਆਂ ਬਰਫਾਨੀ ਰੁੱਤ ਆ, ਬੜੀ ਮਨ ਨੂੰ ਭਾਉਂਦੀ ਹੈ। ਇਸ ਤਰ੍ਹਾਂ ਹੀ ਕਹਿੰਦੇ ਜਿਸ ਜੀਵ ਇਸਤਰੀ ਦੇ ਹਿਰਦੇ ਘਰ ਵਿੱਚ ਪਰਮੇਸ਼ਰ ਵਸ ਗਏ, ਉਹਦੇ ਹਿਰਦੇ ਘਰ ਵੀ ਇਸ ਤਰ੍ਹਾਂ ਹੀ ਸ਼ਾਂਤੀ ਆ ਗਈ ਜਿਸ ਤਰ੍ਹਾਂ ਇਸ ਰੁੱਤ ਦੇ ਵਿੱਚ ਜੀਵ ਸ਼ਾਂਤ ਰਹਿੰਦੇ ਨੇ। ਸਖੀ ਸਹੇਲੀ ਗਾਓ ਮੰਗਲੋ, ਗ੍ਰਹਿ ਆਏ ਹਰ ਕੰਤ ਜੀਓ। ਕਹਿੰਦੇ ਹੇ ਸਖੀਓ ਸਹੇਲਿਓ, ਹੁਣ ਪਰਮੇਸ਼ਰ ਹਿਰਦੇ ਘਰ ਵਿੱਚ ਆ ਗਏ ਨੇ, ਹੁਣ ਪਰਮੇਸ਼ਰ ਦੀ ਆਉਣ ਦੀ ਖੁਸ਼ੀ ਵਿੱਚ ਉਹਦੇ ਜਸ ਗਾਈਏ। ਗ੍ਰਹਿ ਲਾਲ ਆਏ ਮਨ ਧਿਆਏ, ਸੇਜ ਸੁੰਦਰ ਸੋਹੀਆ। ਵਣ ਤ੍ਰਿਣ ਤ੍ਰਿਭਵਨ ਪੈ ਹਰਿਆ, ਦੇਖ ਦਰਸ਼ਨ ਮੋਹੀਆ।
ਕਹਿੰਦੇ ਪਰਮੇਸ਼ਰ ਜੀ ਹਿਰਦੇ ਘਰ ਵਿੱਚ ਪ੍ਰਗਟ ਹੋ ਗਏ ਨੇ। ਜਿਸ ਜੀਵ ਇਸਤਰੀ ਨੇ ਮਨ ਵਿੱਚ ਪਰਮੇਸ਼ਰ ਨੂੰ ਧਿਆਇਆ ਹੈ, ਉਹਦੀ ਹਿਰਦਾ ਰੂਪੀ ਸੇਜ ਹੁਣ ਸੋਹਣੀ ਬਣ ਗਈ ਹੈ, ਕਿਉਂਕਿ ਪਰਮੇਸ਼ਰ ਆ ਵਸੇ। ਹੁਣ ਉਹਦੇ ਲਈ ਸਾਰੇ ਵਣ, ਤ੍ਰਿਣ, ਤ੍ਰਿਭਵਨ ਸਭ ਕੁਛ ਹਰਿਆ ਨੂੰ ਦਿਸ ਰਿਹਾ, ਹਰ ਪਾਸੇ ਖੁਸ਼ੀ ਹੀ ਖੁਸ਼ ਦਿਸ ਰਹੀ ਆ, ਕਿਉਂਕਿ ਪਰਮੇਸ਼ਰ ਦਾ ਦਰਸ਼ਨ ਹੋ ਗਿਆ ਤੇ ਉਹਦਾ ਮਨ ਪਰਮੇਸ਼ਰ ਨੇ ਮੋਹ ਲਿਆ। ਮਿਲੇ ਸੁਆਮੀ ਇੱਛ ਪੁੰਨੀ, ਮਨ ਜਪਿਆ ਨਿਰਮਲ ਮੰਤ ਜੀਓ। ਬਿਨਵੰਤ ਨਾਨਕ ਨਿਤ ਕਰੋ ਰਲੀਆਂ, ਹਰ ਮਿਲੈ ਸ੍ਰੀ ਤਰਕੰਤ ਜੀਓ। ਕਹਿੰਦੇ ਜਿਸ ਜੀਵ ਇਸਤਰੀ ਨੇ ਗੁਰੂ ਦਾ ਦੱਸਿਆ ਹੋਇਆ ਨਿਰਮਲ ਮੰਤ ਜਪਿਆ, ਪਰਮੇਸ਼ਰ ਦਾ ਨਾਮ ਜਪਿਆ, ਉਹਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਗਈਆਂ। ਨਾਨਕ ਜੀ ਬੇਨਤੀ ਕਰਦੇ ਨੇ, ਜਿਸ ਜੀਵ ਇਸਤਰੀ ਦਾ ਮਿਲਾਪ ਮਾਇਆ ਦੇ ਪਤੀ ਪਰਮੇਸ਼ਰ ਨਾਲ ਹੋ ਗਿਆ, ਉਹ ਕਹਿੰਦੇ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ। ਸ਼ਲੋਕ। ਸੰਤ ਸਹਾਈ ਜੀ ਕੇ ਭਵਜਲ ਤਾਰਨ ਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦੇ ਸੰਗੀ ਗੁਰੂਜਨ ਬਣ ਗਏ, ਉਹ ਜੋ ਕਿ ਜੀਵ ਨੂੰ ਇਸ ਭਵਜਲ ਤੋਂ ਤਾਰਨ ਵਾਲੇ ਨੇ, ਉਹਨਾਂ ਦੇ ਹਿਰਦੇ ਵਿੱਚ ਕਹਿੰਦੇ ਪਰਮੇਸ਼ਰ ਦੇ ਚਰਨ ਕਮਲ ਸਭ ਤੋਂ ਉੱਪਰ ਜਗ੍ਹਾ ਤੇ ਟਿਕੇ ਰਹਿੰਦੇ ਨੇ। ਉਹਨਾਂ ਦਾ ਨਾਮ ਦੇ ਨਾਲ ਪਿਆਰ ਪੈ ਜਾਂਦਾ, ਜਿਨ੍ਹਾਂ ਦੇ ਮਦਦਗਾਰ ਸੰਤ ਜਨ ਬਣ ਗਏ। ਜਿਨ ਜਾਣਿਆ ਸੇਈ ਤਰੇ, ਸੇ ਸੂਰੇ ਸੇ ਬੀਰ। ਨਾਨਕ ਤਿਨ ਬਲਿਹਾਰਣੈ, ਹਰ ਜਪ ਉਤਰੇ ਤੀਰ। ਜਿਨ੍ਹਾਂ ਦੀ ਵੀ ਕਹਿੰਦੇ ਜਾਣ ਪਹਿਚਾਣ ਪਰਮੇਸ਼ਰ ਨਾਲ ਹੋ ਗਈ, ਉਹ ਇਸ ਸੰਸਾਰ ਦੇ ਭਵਜਲ ਨੂੰ ਤਰ ਗਏ ਨੇ ਤੇ ਵਿਕਾਰਾਂ ਦੇ ਟਾਕਰੇ ਤੇ ਉਹੀ ਸੂਰਮੇ ਤੇ ਵੀਰ ਨੇ। ਹੁਣ ਵਿਕਾਰ ਉਹਨਾਂ ਦਾ ਕੁਛ ਨਹੀਂ ਵਿਗਾੜ ਸਕਦੇ। ਨਾਨਕ ਜੀ ਕਹਿੰਦੇ ਨੇ ਮੈਂ ਉਹਨਾਂ ਜੀਵਾਂ ਤੋਂ ਬਲਿਹਾਰੇ ਜਾਨਾ ਜਿਹੜੇ ਉਹਦਾ ਨਾਮ ਜਪ ਕੇ ਇਸ ਸੰਸਾਰ ਸਾਗਰ ਦੇ ਪਰਲੇ ਕੰਢੇ ਤੇ ਪਹੁੰਚ ਗਏ ਨੇ, ਭਾਵ ਭਵਜਲ ਨੂੰ ਤਰ ਗਏ ਨੇ, ਭਾਵ ਮਾਇਆ ਤੋਂ ਤੇ ਵਿਕਾਰਾਂ ਤੋਂ ਵਰੀ ਹੋ ਗਏ ਨੇ। ਸ਼ੰਤ ਚਰਨ ਬਿਰਾਜਤ ਸਭ ਊਪਰੇ, ਮਿਟਿਆ ਸਗਲ ਕਲੇਸ਼ ਜੀਓ। ਆਵਣ ਜਾਵਣ ਦੁਖ ਹਰੇ, ਹਰ ਭਗਤ ਕੀਆ ਪਰਵੇਸ ਜੀਓ।
ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਸ ਜੀਵ ਦੇ ਹਿਰਦੇ ਵਿੱਚ ਉਸ ਪਰਮੇਸ਼ਰ ਦੇ ਚਰਨ ਵਸ ਗਏ, ਉਹਨਾਂ ਦੇ ਹਿਰਦੇ ਘਰ ਵਿੱਚੋਂ ਸਾਰੇ ਤਰ੍ਹਾਂ ਦੇ ਕਲੇਸ਼ ਸੰਤਾਪ ਖਤਮ ਹੋ ਗਏ, ਉਹਨਾਂ ਦਾ ਆਵਾਗਮਨ ਦਾ ਦੁੱਖ ਖਤਮ ਹੋ ਗਿਆ, ਉਹਨਾਂ ਦੇ ਅੰਦਰ ਪਰਮੇਸ਼ਰ ਦੀ ਭਗਤੀ ਆ ਗਈ। ਜਿਸ ਦੇ ਅੰਦਰ ਪਰਮੇਸ਼ਰ ਦੀ ਭਗਤੀ ਵਸ ਗਈ ਆ, ਉਹਨਾਂ ਦਾ ਆਵਾਗਮਨ ਖਤਮ ਹੋ ਜਾਂਦਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਰ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬੀਸਰੈ। ਤਜ ਆਪ ਸਰਣੀ ਪਰੇ ਚਰਨੀ, ਸਰਬ ਗੁਣ ਜਗਦੀਸਰੈ। ਇਹ ਜੀਵ ਕਹਿੰਦੇ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਰਹਿੰਦੇ ਨੇ, ਆਤਮਿਕ ਅਡੋਲਤਾ ਵਿੱਚ ਟਿਕ ਜਾਂਦੇ ਨੇ। ਇੱਕ ਥੋੜ੍ਹੇ ਵਕਤ ਲਈ ਵੀ ਉਹਨਾਂ ਦੇ ਅੰਦਰੋਂ ਪਰਮੇਸ਼ਰ ਦੀ ਯਾਦ ਨਹੀਂ ਵਿਸਰਦੀ ਹੈਗੀ। ਆਪਾ ਭਾਵ ਖਤਮ ਕਰਕੇ ਗੁਰੂ ਦੀ ਸ਼ਰਨੀ ਪੈਂਦੇ ਨੇ, ਪਰਮੇਸ਼ਰ ਦੀ ਚਰਨੀ ਪੈਂਦੇ ਨੇ, ਉਹ ਪਰਮੇਸ਼ਰ ਜੋ ਸਰਬ ਗੁਣਾ ਸਮਰੱਥ ਹੈ। ਗੋਵਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦਿ ਕੋ ਆਦੇਸ ਜੀਓ। ਬਿਨਵੰਤ ਨਾਨਕ ਮਿਆ ਤਾਰੋ, ਜੁਗ ਜੁਗੋ ਇਕ ਵੇਸ ਜੀਓ। ਕਹਿੰਦੇ ਉਹ ਪਰਮੇਸ਼ਰ ਜੋ ਗੁਣਾਂ ਦਾ ਖਜ਼ਾਨਾ ਹੈ, ਉਸ ਪਰਮੇਸ਼ਰ ਨੂੰ ਜੋ ਮਾਇਆ ਦਾ ਪਤੀ ਹੈ ਸਦਾ ਹੀ ਨਮਸਕਾਰ ਹੈ। ਨਾਨਕ ਜੀ ਬੇਨਤੀ ਕਰਦੇ ਨੇ ਕਿ ਹੇ ਪਰਮੇਸ਼ਰ ਜੀ, ਜੋ ਤੁਸੀਂ ਹਰ ਇੱਕ ਯੁੱਗ ਦੇ ਵਿੱਚ ਉਹੀ ਹੋ, ਤੁਸੀਂ ਹੀ ਕਿਰਪਾ ਕਰੋ ਕਿ ਅਸੀਂ ਸਦਾ ਹੀ ਤੁਹਾਡਾ ਨਾਮ ਜਪਦੇ ਰਹੀਏ। ਤੁਸੀਂ ਸਦਾ ਦੇ ਰਹਿਣ ਵਾਲੇ ਹੋ, ਹਰ ਯੁੱਗ ਵਿੱਚ ਤੁਸੀਂ ਹੋ। ਜੀਵ ਆਉਂਦੇ ਜਾਂਦੇ ਨੇ, ਪਰਮੇਸ਼ਰ ਉਹੀ ਹੈ। ਰਾਮਕਲੀ ਮਹੱਲਾ ਪਹਿਲਾ ਦੱਖਣੀ ਓੰਕਾਰ ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿੱਤ। ਓੰਕਾਰ ਸੈਲ ਜੁਗ ਪਏ, ਓੰਕਾਰ ਬੇਦ ਨਿਰਮੈ। ਓੰਕਾਰ ਸ਼ਬਦ ਉਧਰੇ, ਓੰਕਾਰ ਗੁਰਮੁਖ ਤਰੇ। ਓ ਨਮ ਅੱਖਰ ਸੁਣੋ ਵਿਚਾਰ, ਓ ਨਮ ਅੱਖਰ ਤ੍ਰਿਭੁਵਨ ਸਾਰ। ਹਾਂਜੀ ਸੰਗਤ ਜੀ, ਸੁਣਨ ਵਿੱਚ ਆਇਆ ਹੈ ਕਿ ਜਿਹੜੀ ਇਹ ਦੱਖਣੀ ਓੰਕਾਰ ਦੀ ਬਾਣੀ ਹੈ, ਗੁਰੂ ਨਾਨਕ ਪਾਤਸ਼ਾਹ ਜੀ ਨੇ ਦੱਖਣ ਦੇ ਵਿੱਚ ਭਾਰਤ ਦੇ ਵਿੱਚ ਇੱਕ ਮੰਦਿਰ ਹੈ, ਓੰਕਾਰ ਨਾਂ ਹੈ ਉਸ ਮੰਦਿਰ ਦਾ, ਤੇ ਉੱਥੇ ਇਹ ਬਾਣੀ ਉਚਾਰੀ ਗਈ ਹੈ, ਜਿੱਥੇ ਪਾਤਸ਼ਾਹ ਪਹਿਲੀ ਉਦਾਸੀ ਦੇ ਵਿੱਚ ਸੰਗਲਾਦੀਪ ਤੋਂ ਹੁੰਦਿਆਂ ਹੋਇਆਂ ਫਿਰ ਦਵਾਰਕਾ ਨਦੀ ਦੇ ਕੰਢੇ 'ਤੇ ਮੰਦਿਰ ਕਹਿੰਦੇ ਹੈ, ਜਿੱਥੇ ਕੁਛ ਪੰਡਿਤ ਬੱਚਿਆਂ ਨੂੰ ਪੜ੍ਹਾ ਰਹੇ ਸੀ।
ਓਮ ਨਮੇ ਅੱਖਰ ਲਿਖ ਕੇ ਪੱਟੀਆਂ ਤੇ। ਪਰ ਉਹ ਜੋ ਓਮ ਨਮੇ ਦੱਸ ਰਹੇ ਸੀ, ਉਹਨਾਂ ਦਾ ਭਾਵ ਅਰਥ ਸ਼ਿਵ ਜੀ ਤੋਂ ਸੀ। ਤਾਂ ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਜਿਹੜਾ ਇਹ ਓਮ ਸ਼ਬਦ ਹੈ, ਇਹ ਉਸ ਪਰਮੇਸ਼ਰ ਲਈ ਹੈ। ਉਹ ਪਰਮੇਸ਼ਰ ਜੋ ਅਕਾਲ ਪੁਰਖ ਹੈ, ਜੋ ਕਾਲ ਤੋਂ ਰਹਿਤ ਹੈ। ਇਹ ਓਮ ਸ਼ਬਦ ਕਿਸੇ ਦੇਵੀ ਦੇਵਤੇ ਲਈ ਨਹੀਂ, ਇਹ ਸ਼ਬਦ ਉਸ ਅਕਾਲ ਪੁਰਖ ਲਈ ਹੈ ਜੋ ਤਿੰਨਾਂ ਭਵਨਾਂ ਦੇ ਵਿੱਚ ਹੈ, ਜੋ ਸਰਬ ਵਿਆਪਕ ਹੈ, ਜੋ ਸਦਾ ਦੇ ਰਹਿਣ ਵਾਲਾ ਹੈ। ਵਾਹਿਗੁਰੂ ਜੀ। ਓੰਕਾਰ ਬ੍ਰਹਮਾ ਉਤਪਤ, ਕਹਿੰਦੇ ਉਹ ਇੱਕ ਪਰਮੇਸ਼ਰ ਜਿਹਨੇ ਸੰਸਾਰ ਨੂੰ ਪੈਦਾ ਕੀਤਾ ਤੇ ਬ੍ਰਹਮਾ ਦੀ ਉਤਪਤੀ ਵੀ ਉਸ ਪਰਮੇਸ਼ਰ ਨੇ ਕੀਤੀ ਆ। ਕਹਿੰਦੇ ਇਸ ਓੰਕਾਰ ਨੂੰ ਹੀ ਬ੍ਰਹਮਾ ਨੇ ਵੀ ਆਪਣੇ ਚਿੱਤ 'ਚ ਵਸਾਇਆ। ਇਹ ਪਰਮੇਸ਼ਰ ਜਿਸ ਨੇ ਜੁਗੋ ਜੁਗਾਂ ਤੋਂ ਲੈ ਕੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ, ਮੁੱਢ ਤੋਂ ਲੈ ਕੇ ਜੁਗਾਂ ਦੇ ਸ਼ੁਰੂ ਤੋਂ ਸ੍ਰਿਸ਼ਟੀ ਨੂੰ ਰਚਣ ਵਾਲਾ ਇਹ ਓੰਕਾਰ ਅਕਾਲ ਪੁਰਖ ਹੈ ਔਰ ਜੁਗਾਂ ਤੋਂ ਚੱਲਿਆ ਆ ਰਿਹਾ ਹੈ। ਇਸ ਪਰਮੇਸ਼ਰ ਨੇ ਕਹਿੰਦੇ ਵੇਦ ਰਚਾਏ ਨੇ। ਓੰਕਾਰ ਸ਼ਬਦ ਉਧਰੇ, ਜਿਹੜੇ ਜੀਵ ਕਹਿੰਦੇ ਇਸ ਇੱਕ ਓੰਕਾਰ ਦੇ ਸ਼ਬਦ ਦੇ ਵਿੱਚ ਲੀਨ ਹੋ ਜਾਂਦੇ ਨੇ, ਉਹ ਇਸ ਸੰਸਾਰ ਸਾਗਰ ਤੋਂ ਤਰ ਜਾਂਦੇ ਨੇ। ਇਸ ਓੰਕਾਰ ਦਾ ਨਾਮ ਜਪ ਕੇ ਹੀ ਗੁਰੂ ਦੇ ਸਨਮੁਖ ਰਹਿ ਕੇ ਜੀਵ ਤਰ ਜਾਂਦੇ ਨੇ। ਕਹਿੰਦੇ ਇਸ ਓਮ ਨਮੇ ਅੱਖਰ ਦੀ ਤੁਸੀਂ ਵਿਚਾਰ ਸੁਣੋ ਪੰਡਤ, ਓਮ ਨਮ ਅੱਖਰ ਤ੍ਰਿਭੁਵਨ ਸਾਰ। ਕਹਿੰਦੇ ਜਿਹੜਾ ਇਹ ਓਮ ਨਮ ਅੱਖਰ ਤੁਸੀਂ ਕਹਿ ਰਹੇ ਹੋ, ਇਹ ਤੇ ਤਿੰਨਾਂ ਭਵਨਾਂ ਨੂੰ ਰੱਖਣ ਵਾਲਾ ਉਹ ਪਰਮੇਸ਼ਰ ਹੈ। ਸੁਣ ਪਾਂਡੇ ਕਿਆ ਲਿਖੋ ਜੰਜਾਲਾ, ਲਿਖ RAM ਨਾਮ ਗੁਰਮੁਖ ਗੋਪਾਲਾ। ਕਹਿੰਦੇ ਹੇ ਪਾਂਡੇ, ਤੁਸੀਂ ਸਿਰਫ ਜੋ ਇਹ ਪੱਟੀਆਂ ਤੇ ਲਿਖ ਕੇ ਬੱਚਿਆਂ ਨੂੰ ਸਮਝਾ ਰਹੇ ਹੋ, ਇਹ ਤੇ ਇੱਕ ਸੰਸਾਰਿਕ ਪੜ੍ਹਾਈ ਕਰਾ ਰਹੇ ਹੋ, ਤੇ ਉਹ ਵੀ ਤੁਸੀਂ ਬੱਚਿਆਂ ਨੂੰ ਗਲਤ ਦੱਸ ਰਹੇ ਹੋ। ਜਿਹੜਾ ਇਹ ਓਂ ਅੱਖਰ ਹੈ, ਇਹ ਉਸ ਪਰਮੇਸ਼ਰ ਲਈ ਹੈ ਜਿਸ ਤੋਂ ਸੰਸਾਰ ਦੀ ਉਤਪਤੀ ਹੋਈ ਹੈ। ਕਹਿੰਦੇ ਗੁਰੂ ਦੇ ਸਨਮੁਖ ਹੋ ਕੇ ਆਪਣੇ ਹਿਰਦੇ ਤੇ ਉਸ ਪਰਮੇਸ਼ਰ ਦਾ ਨਾਮ ਲਿਖੋ ਜੋ ਧਰਤੀ ਨੂੰ ਪਾਲਣ ਵਾਲਾ ਹੈ। ਰਹਾਉ। ਸੱਸੈ ਸਭ ਜਗ ਸਹਿਜ ਉਪਾਇਆ, ਤੀਨ ਭਵਨ ਇਕ ਜੋਤੀ। ਗੁਰਮੁਖ ਵਸਤ ਪ੍ਰਾਪਤ ਹੋਵੈ, ਚੁਣ ਲੈ ਮਾਣਕ ਮੋਤੀ।
ਕਹਿੰਦੇ ਉਹ ਪਰਮੇਸ਼ਰ ਜਿਸ ਨੇ ਸਹਿਜ ਸੁਭਾਅ ਹੀ ਇਹ ਸਾਰੇ ਸੰਸਾਰ ਦੀ ਬਿਨਾਂ ਕਿਸੇ ਉੱਦਮ ਤੋਂ ਸੰਸਾਰ ਦੀ ਉਤਪਤੀ ਕੀਤੀ, ਉਹਦੀ ਜੋਤ ਹੀ ਸਾਰੇ ਤਿੰਨਾਂ ਭਵਨਾਂ ਦੇ ਵਿੱਚ ਵਿਆਪਕ ਹੈ। ਗੁਰੂ ਦੇ ਸਨਮੁਖ ਰਿਹਾਂ ਉਸ ਪਰਮੇਸ਼ਰ ਨੂੰ ਪਾਇਆ ਜਾ ਸਕਦਾ, ਉਸ ਪਰਮੇਸ਼ਰ ਦੇ ਨਾਮ ਦੇ ਮੋਤੀ ਮਾਣਕ ਮੋਤੀ ਨੇ ਜੋ ਚੁਣ ਕੇ ਇਕੱਠੇ ਕੀਤੇ ਜਾ ਸਕਦੇ ਨੇ। ਸਮਝੈ ਸੂਝੈ ਪੜ ਪੜ ਬੂਝੈ, ਅੰਤ ਨਿਰੰਤਰ ਸਾਚਾ। ਗੁਰਮੁਖ ਦੇਖੈ ਸਾਚ ਸਮਾਲੇ, ਬਿਨ ਸਾਚੇ ਜਗ ਕਾਚਾ। ਫਿਰ ਕਹਿੰਦੇ ਜਿਹੜੇ ਜੀਵ ਗੁਰੂ ਦੇ ਸਨਮੁਖ ਹੁੰਦੇ ਨੇ, ਇਸ ਵਿਚਾਰ ਦੀ ਸੂਝ ਰੱਖਣ ਲੱਗ ਜਾਂਦੇ ਨੇ, ਤਾਂ ਉਹਨਾਂ ਨੂੰ ਗੁਰੂ ਰਾਹੀਂ ਪਤਾ ਲੱਗਦਾ ਕਿ ਜੇ ਇਹ ਪਰਮੇਸ਼ਰ ਹੈ, ਉਹ ਤੇ ਸਦਾ ਦੇ ਰਹਿਣ ਵਾਲਾ ਹੈ, ਉਹ ਸਾਰਿਆਂ ਦੇ ਅੰਦਰ ਉਹਦੀ ਇੱਕ ਰੌ ਜੋਤ ਚੱਲ ਰਹੀ ਹੈ ਔਰ ਉਹਦਾ ਕਦੇ ਅੰਤ ਨਹੀਂ ਹੋਣ ਵਾਲਾ ਹੈ। ਸਭ ਦੇ ਪਿੱਛੇ ਉਹ ਪਰਮੇਸ਼ਰ ਹੈ। ਜੋ ਗੁਰੂ ਦੇ ਸਨਮੁਖ ਰਹਿ ਕੇ ਇਹ ਗੱਲ ਨੂੰ ਸਮਝ ਲੈਂਦੇ ਨੇ ਕਿ ਜੋ ਉਹ ਪਰਮੇਸ਼ਰ ਹੈ ਉਹ ਹਰ ਇੱਕ ਜਗ੍ਹਾ 'ਤੇ ਵਿਆਪਕ ਹੈ, ਉਹ ਉਹਨੂੰ ਆਪਣੇ ਹਿਰਦੇ ਦੇ ਵਿੱਚ ਸੰਭਾਲ ਲੈਂਦੇ ਨੇ। ਉਹਨਾਂ ਨੂੰ ਇਸ ਗੱਲ ਦੀ ਸਮਝ ਪੈ ਜਾਂਦੀ ਹੈ ਕਿ ਇਸ ਪਰਮੇਸ਼ਰ ਤੋਂ ਬਿਨਾਂ ਇਹ ਸਾਰਾ ਜੱਗ ਨਾਸ਼ਵੰਤ ਹੈ, ਇੱਕ ਪਰਮੇਸ਼ਰ ਹੀ ਹੈ ਜੋ ਸਦਾ ਦੇ ਰਹਿਣ ਵਾਲਾ ਹੈ। ਧੱਦੇ ਧਰਮ ਤਰੇ ਧਰਮਾਪੁਰ, ਗੁਣਕਾਰੀ ਮਨ ਧੀਰਾ। ਧੱਦੈ ਧੂਲ ਪੜੈ ਮੁਖ ਮਸਤਕ, ਕੰਚਨ ਪਏ ਮਨੂਰਾ। ਕਹਿੰਦੇ ਜੋ ਗੁਰੂ ਹੈ ਉਹ ਧਰਮ ਦੀ ਸਿੱਖਿਆ ਦਿੰਦਾ ਹੈ। ਗੁਰੂ ਪਰਮੇਸ਼ਰ ਵਿੱਚ ਲੀਨ ਹੈ, ਇਸ ਲਈ ਉਹਦੇ ਹਿਰਦੇ ਵਿੱਚ ਧੀਰਜ ਹੈ ਤੇ ਗੁਰੂ ਹੀ ਇਸ ਗੁਣ ਨੂੰ ਸੰਗਤ ਵਿੱਚ ਵੰਡ ਰਿਹਾ ਹੈ, ਅੱਗੇ ਉਹ ਪਰਮੇਸ਼ਰ ਦੇ ਗੁਣਾਂ ਦੀ ਜਾਣਕਾਰੀ ਦੇ ਰਿਹਾ ਹੈ। ਜਿਸ ਜੀਵ ਦੇ ਮਸਤਕ ਤੇ ਉਸ ਗੁਰੂ ਦੀ ਚਰਨ ਧੂੜ ਪੈਂਦੀ ਹੈ, ਉਹ ਵਿਕਾਰੀਆਂ ਤੋਂ ਪਵਿੱਤਰ ਬਣ ਜਾਂਦੇ ਨੇ, ਉਹ ਕੰਚਨ ਬਣ ਜਾਂਦੇ ਨੇ ਮਾੜੇ ਲੋਹੇ ਤੋਂ, ਮਤਲਬ ਉਹਨਾਂ ਦੇ ਜਿਹੜੇ ਵਿਕਾਰ ਨੇ ਉਹ ਖਤਮ ਹੋ ਜਾਂਦੇ ਨੇ, ਚੰਗੇ ਗੁਣਾਂ ਨਾਲ ਭਰ ਜਾਂਦੇ ਨੇ। ਧੰਨ ਧਰਨੀ ਤਰ ਆਪ ਅਜੋਨੀ, ਤੋਲ ਬੋਲ ਸਚ ਪੂਰਾ। ਕਰਤੇ ਕੀ ਮਿਤ ਕਰਤਾ ਜਾਣੈ, ਕੈ ਜਾਣੈ ਗੁਰ ਸੂਰਾ। ਕਹਿੰਦੇ ਉਹ ਪਰਮੇਸ਼ਰ ਜਿਸ ਨੇ ਧਰਤੀ ਨੂੰ ਆਸਰਾ ਦਿੱਤਾ ਹੋਇਆ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਜੋ ਤੋਲ ਬੋਲ ਵਿੱਚ ਪੂਰਾ ਹੈ ਤੇ ਸੱਚਾ ਹੈ। ਕਹਿੰਦੇ ਉਸ ਪਰਮੇਸ਼ਰ ਦੀ ਅਵਸਥਾ ਬਾਰੇ, ਉਹਦੇ ਗੁਣਾਂ ਬਾਰੇ, ਉਹਦੀ ਕਦਰ ਬਾਰੇ ਅਸੀਂ ਜੀਵ ਨਹੀਂ ਜਾਣ ਸਕਦੇ। ਉਹ ਪਰਮੇਸ਼ਰ ਆਪ ਜਾਣੇ ਜਾਂ ਸੂਰਮਾ ਗੁਰੂ ਜਾਣੇ ਜੋ ਪਰਮੇਸ਼ਰ ਸਰੂਪ ਹੈ।
ਗਿਆਨ ਗਵਾਇਆ ਦੂਜਾ ਪਾਇਆ, ਗਰਭ ਗਲੇ ਬਿਖ ਖਾਇਆ। ਗੁਰ ਰਸ ਗੀਤ ਬਾਦ ਨਹੀਂ ਭਾਵੈ, ਸੁਣੀਐ ਗਹਿਰ ਗੰਭੀਰ ਗਵਾਇਆ। ਜਿਸ ਜੀਵ ਨੇ ਕਹਿੰਦੇ ਦੂਜੇ ਦੂਜੇ ਚੀਜ਼ਾਂ ਮਾਇਆ ਦੇ ਵਿੱਚ ਪਿਆਰ ਪਾਇਆ ਹੈ, ਉਸ ਨੇ ਗੁਰੂ ਵੱਲੋਂ ਦਿੱਤਾ ਗਿਆਨ ਵਿਅਰਥ ਕਰ ਲਿਆ ਹੈ। ਹੰਕਾਰ ਦੇ ਵਿੱਚ ਉਹ ਨਾਸ਼ਵੰਤ ਪਦਾਰਥਾਂ 'ਚ ਵਿਅਸਤ ਹੋ ਗਿਆ ਹੈ। ਗੁਰ ਰਸ ਗੀਤ ਬਾਦ ਨਹੀਂ ਭਾਵੈ, ਉਹਨੂੰ ਗੁਰੂ ਦੇ ਸ਼ਬਦ, ਗੁਰੂ ਦੀ ਬਾਣੀ ਚੰਗੀ ਨਹੀਂ ਲੱਗਦੀ, ਸੁਣਨਾ ਨਹੀਂ ਚਾਹੁੰਦਾ। ਉਸ ਨੇ ਉਸ ਪਰਮੇਸ਼ਰ ਤੋਂ ਵਿਛੋੜਾ ਪਾ ਲਿਆ ਜੋ ਗਹਿਰ ਤੇ ਗੰਭੀਰ ਹੈ। ਗੁਰ ਸੱਚ ਕਿਹਾ ਅੰਮ੍ਰਿਤ ਲਿਆ, ਮਨ ਤਨ ਸਾਚ ਸੁਖਾਇਆ। ਆਪੇ ਗੁਰਮੁਖ ਆਪੇ ਦੇਵੈ, ਆਪੇ ਅੰਮ੍ਰਿਤ ਪੀਆਇਆ। ਜਿਸ ਜੀਵ ਨੇ ਗੁਰੂ ਦਾ ਸੱਚਾ ਉਪਦੇਸ਼ ਸੁਣਿਆ, ਉਸਨੇ ਪਰਮੇਸ਼ਰ ਦਾ ਨਾਮ ਰੂਪੀ ਅੰਮ੍ਰਿਤ ਗੁਰੂ ਤੋਂ ਪ੍ਰਾਪਤ ਕਰ ਲਿਆ। ਉਹਦਾ ਮਨ ਤੇ ਹਿਰਦਾ ਪਰਮੇਸ਼ਰ ਦੇ ਨਾਮ ਨਾਲ ਸੁਖੀ ਹੋ ਗਿਆ। ਗੁਰੂ ਦੇ ਸਨਮੁਖ ਹੋ ਕੇ ਆਪਣੇ ਨਾਮ ਦੀ ਦਾਤ ਪਰਮੇਸ਼ਰ ਆਪ ਹੀ ਜੀਵ ਨੂੰ ਦਿੰਦਾ ਹੈ, ਆਪਣਾ ਨਾਮ ਜਲ ਆਪ ਹੀ ਜੀਵ ਨੂੰ ਪਿਲਾਉਂਦਾ ਹੈ। ਏਕੋ ਏਕ ਕਹੇ ਸਭ ਕੋਈ, ਹਉਮੈ ਗਰਭ ਵਿਆਪੈ। ਅੰਤਰ ਬਾਹਰ ਏਕ ਪਛਾਣੈ, ਇਉ ਕਰ ਮਹਿਲ ਸਿਆਪੈ। ਕਹਿੰਦੇ ਕਹਿਣ ਨੂੰ ਤੇ ਹਰ ਕੋਈ ਕਹਿੰਦਾ ਕਿ ਉਹ ਇੱਕ ਪਰਮਾਤਮਾ ਸਾਰਿਆਂ ਦਾ ਸਹਾਰਾ ਹੈ, ਪਰ ਜੀਵ ਆਪਣੇ ਅੰਦਰੋਂ ਹੰਕਾਰ ਨਹੀਂ ਖਤਮ ਕਰਦਾ, ਇਸ ਕਰਕੇ ਪਰਮੇਸ਼ਰ ਨਾਲ ਸਾਂਝ ਨਹੀਂ ਪੈਂਦੀ। ਪਰ ਜਿਹੜੇ ਹਿਰਦੇ ਘਰ ਵਿੱਚ ਤੇ ਬਾਹਰ ਉਸ ਪਰਮੇਸ਼ਰ ਨੂੰ ਅਨੁਭਵ ਕਰ ਲੈਂਦੇ ਨੇ, ਉਹੀ ਪਰਮੇਸ਼ਰ ਦਾ ਦਰ ਘਰ ਲੱਭ ਸਕਦੇ ਨੇ, ਪਰਮੇਸ਼ਰ ਤੱਕ ਪਹੁੰਚ ਸਕਦੇ ਨੇ। ਪ੍ਰਭ ਨੇੜੇ ਹਰ ਦੂਰ ਨ ਜਾਣੋ, ਏਕੋ ਸ੍ਰਿਸ਼ਟ ਸਬਾਈ। ਏ ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਪ੍ਰਭ ਨੇੜੇ ਹਰ ਦੂਰ ਨ ਜਾਣੋ, ਏਕੋ ਸ੍ਰਿਸ਼ਟ ਸਬਾਈ। ਏਕੰਕਾਰ ਅਵਰ ਨਹੀਂ ਦੂਜਾ, ਨਾਨਕ ਏਕ ਸਮਾਈ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਉਹ ਪਰਮੇਸ਼ਰ ਸਾਡੇ ਸਭ ਤੋਂ ਨੇੜੇ ਹੈ, ਉਸ ਨੂੰ ਦੂਰ ਨਾ ਸਮਝੋ, ਸਾਰੀ ਸ੍ਰਿਸ਼ਟੀ ਵਿੱਚ ਉਹੀ ਵਿਆਪਕ ਹੈ। ਉਸ ਪਰਮੇਸ਼ਰ ਤੋਂ ਬਿਨਾਂ ਸਾਡਾ ਕੋਈ ਹੋਰ ਆਸਰਾ ਨਹੀਂ ਹੈ। ਨਾਨਕ ਜੀ ਕਹਿੰਦੇ ਨੇ ਉਹ ਹਰ ਇੱਕ ਜਗ੍ਹਾ ਤੇ ਸਮਾਇਆ ਹੋਇਆ ਹੈ।
ਇਸ ਕਰਤੇ ਕੋ ਕਿਉ ਗਹਿ ਰਾਖੋ, ਅਫਰਿਓ ਤੁਲਿਓ ਨਾ ਜਾਈ। ਮਾਇਆ ਕੇ ਦੀਵਾਨੇ ਪ੍ਰਾਣੀ, ਝੂਠ ਠਗੌਰੀ ਪਾਈ। ਲਬ ਲੋਭ ਮੁਹਤਾਜ ਵਿਗੂਤੇ, ਇਬ ਤਬ ਫਿਰ ਪਛਤਾਈ। ਏਕ ਸਰੇਵੈ ਤਾਂ ਗਤ ਮਿਤ ਪਾਵੈ, ਆਵਣ ਜਾਣ ਰਹਾਈ। ਕਹਿੰਦੇ ਇਸ ਪਰਮੇਸ਼ਰ ਬਾਰੇ ਕਿਵੇਂ ਕਹਿੰਦੇ ਅਸੀਂ ਦੱਸ ਸਕਦੇ ਹਾਂ? ਉਸ ਪਰਮੇਸ਼ਰ ਦੀ ਅਸੀਂ ਕਦਰ ਨਹੀਂ ਜਾਣ ਸਕਦੇ, ਉਹਦੇ ਗੁਣਾਂ ਬਾਰੇ ਦੱਸ ਨਹੀਂ ਸਕਦੇ, ਕਿਉਂਕਿ ਅਸੀਂ ਤੇ ਮਾਇਆ ਦੇ ਵਿੱਚ ਝੂਠੀ ਜਿਹੜੀ ਮਾਇਆ ਠੱਗ ਬੂਟੀ ਸਾਨੂੰ ਲੱਗੀ ਹੋਈ ਆ। ਜਿਹੜੇ ਜੀਵ ਲਬ ਹੰਕਾਰ ਇਹਨਾਂ ਦੇ ਵਿੱਚ ਪਏ ਹੋਏ ਨੇ, ਉਹ ਪਰਮੇਸ਼ਰ ਤੋਂ ਵਿਛੜੇ ਹੋਏ ਨੇ, ਫਿਰ ਅੰਤ ਨੂੰ ਪਛਤਾਉਂਦੇ ਨੇ। ਪਰ ਜਿਹੜੇ ਉਸ ਇੱਕ ਪਰਮੇਸ਼ਰ ਦੀ ਸੇਵਾ ਭਗਤੀ ਕਰਦੇ ਨੇ, ਉਹਨਾਂ ਨੂੰ ਪਰਮੇਸ਼ਰ ਦੇ ਗੁਣਾਂ ਦੀ ਕਦਰ ਮਿਲਦੀ ਹੈ। ਉਹਨਾਂ ਦਾ ਫਿਰ ਆਵਾਗਮਨ ਦਾ ਚੱਕਰ ਖਤਮ ਹੋ ਜਾਂਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਕਹਿੰਦੇ ਉਹ ਪਰਮੇਸ਼ਰ ਜੋ ਵੀ ਉਹਦੀ ਸੇਵਾ ਭਗਤੀ ਕਰਦਾ, ਉਹ ਉਸ ਦੇ ਗੁਣਾਂ ਦੀ ਕਦਰ ਪਰਮੇਸ਼ਰ ਦੀ ਮਿਹਰ ਸਦਕਾ ਪਾ ਲੈਂਦਾ, ਫਿਰ ਉਸ ਜੀਵ ਦਾ ਆਵਾਗਨ ਆਵਾਗਮਨ ਦਾ ਜੰਮਣ ਮਰਨ ਦਾ ਚੱਕਰ ਖਤਮ ਹੋ ਜਾਂਦਾ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ, ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।